আদালত চলে এ এ কে কাঁপে ওকে এ এ ভিড়ে এ ও কাঁপে আর কে বড়ি না তো আই এ ভিড়ে এ কে কাঁপে কে কে করতে পারে পাড়া না কে আ ই ভিড়ে এ আই ফাস্টে করে এ ভিড়ে લોટજી જાનાનું હોય મોટા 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 ਹਾਂ ਜੀ ਆਇਆ ਜੀ ਜੇ ਤੁਹਾਨੂੰ ਕੋਈ ਚਾਹੀਦਾ ਹੋਵੇ ਸਰਕਾਰੀ ਆ ਨੰਬਰ ਕਿਹੜੇ ਦਾ ਨਾਮ ਸਾਗਰਾਈ ਇਹ ਮੇਰੇ ਚਾਚਾ ਜੀ ਆ ਜੀ ਕੀ ਕਾਰਨ ਹੋਇਆ ਤੇ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਦਿਨ ਵੀ ਰੋਈ ਦੁੱਧ ਲੈਣ ਲੈਣ ਗਏ ਸੀਗੇ ਦੁੱਧ ਲੈਣ ਜਾਣ ਤੋਂ ਬਾਅਦ ਬਾਹਰ ਖੜਾ ਹੈ ਇਹ ਟਰੱਕ ਇਹ ਟਰੱਕ ਵਾਲੇ ਨੇ ਬਿਨਾ ਪਿੱਛੇ ਵੇਖੇ ਬਾਰੀ ਖੋਲੀ ਜਿਹਦੇ ਨਾਲ ਬਾਰੀ ਸਿੱਧਾ ਔਰੇ ਮੂੰਹ ਤੇ ਵੱਜੀ ਚਾਚਾ ਜੀ ਦੇ ਉਦਵਾਰ ਐਂਟੀ ਤਨੂ ਡੇਗੀ ਚਾਚਾ ਜੀ ਤਨੂ ਡੇਕੇ ਤੇ ਪਿੱਛੋਂ ਅੰਨੇਵਾਸ ਸਪੀਡਾਂ ਦੇ ਟਰੱਕ ਆਂਦਿਆ ਸਪੀਡਾਂ ਦੇ ਅੰਨੇ ਕੁੱਕੇ ਹੋਏ ਕੁੜੀ ਹੋਏ ਕੋਖਣੀ ਵੇਖਿਆ ਥੱਲੇ ਕੋਈ ਨਾ ਕੋਈ ਨਹੀਂ ਤੇ ਚੜਾ ਕੇ ਦੇ ਕੰਮ ਕਰ ਗਏ ਪੂਰਾ ਮੰਗ ਸਾਨੂੰ ਇੱਥੇ ਇਨਸਾਫ ਦਿੱਤਾ ਜਾਵੇ ਜੋ ਬੰਦਾ ਸਾਨੂੰ ਇੱਥੇ ਇਨਸਾਫ ਨਹੀਂ ਦੇ ਰਿਹਾ ਜੀ ਲੱਗਦਾ ਨਹੀਂ ਕਿ ਜਿਹੜਾ ਪ੍ਰਧਾਨ ਮੰਤਰੀ ਨੇ ਇੱਕ ਕਾਨੂੰਨ ਬਣਾਇਆ ਜੀ ਡਰਾਈਵਰ ਦੇ ਖਿਲਾਫ ਉਹ ਸਹੀ ਹੈ ਸਹੀ ਰਹੀ ਪਰ ਕੀ ਕਹਾਂ ਜੀ ਹੁਣ ਆਪਾਂ ਜੀ ਆਪਾਂ ਹੁਣ ਬਾਈਥੇ ਇਨਸਾਫ ਚਾਹ ਰਹੇ ਹਾਂ ਨੂੰ ਇਹਨਾਂ ਪ੍ਰਧਾਨ ਮੰਤਰੀਆਂ ਮੰਤਰੀਆਂ ਕੋਖ ਨਹੀਂ ਲੈਣਾ ਚਾਹੀਦਾ ਸਾਨੂੰ ਇੱਥੇ ਸਾਡਾ ਇਨਸਾਫ ਮਿਲੇ ਟਾਈਮ ਤੇ ਆਪਾਂ ਬੋਦੀ ਨਹੀਂ ਕਰਦੇ ਟੱਕਾਲੇ ਨੇ ਐਕਸੀਡੈਂਟ ਕੀਤਾ ਜੀ ਸਰ ਦੱਸ ਦਿਓ ਥੋੜਾ ਜਿਹਾ ਕੀ ਮਾਮਲਾ ਜੀ ਇੱਕ ਐਕਸੀਡੈਂਟ ਹੋਇਆ ਜੀ ਇੱਥੇ ਦਾਣਾ ਮੰਡੀ ਦੇ ਕੋਲ ਜੀ ਦੋ ਟਰੱਕ ਗਏ ਸੀ ਇੱਕ ਟਰੱਕ ਨੇ ਵਾਰੀ ਖੋਲੀ ਤੇ ਅੰਗਲੀ ਨਾਲ ਤੇ ਦੂਸਰਾ ਉਹ ਅੱਗੇ ਜਾਣ ਲੱਗੇ ਤੇ ਦੂਸਰੇ ਨੇ ਤੇਜ਼ ਰਫ਼ਤਾਰੀ ਨਾਲ ਲਿਆ ਕੇ ਤੇ ਐਕਟਿਵਾ ਜਿਹੜਾ ਆਪਣਾ ਟਰੱਕਾ ਸੀਗਾ ਉਹਨਾਂ ਤੇ ਬਲਵਿੰਦਰ ਸਿੰਘ ਉਹਨਾਂ ਦੇ ਜੋ ਐਕਟਿਵਾ ਤੇ ਸਵਾਰ ਸੀ ਉਹਨਾਂ ਤੇ ਚੜਾਤਾ ਸਰ ਕਿੰਨੀ ਉਮਰ ਸੀ ਉਹਦੀ 47 ਸਾਲ ਟਰੱਕ ਡਰਾਈਵਰ ਜਿਹਦੇ ਨਾਲ ਐਕਸੀਡੈਂਟ ਹੋਇਆ ਉਹ ਹਰਾਸਾ ਚ ਹੈ ਜਾਂ ਕਿੱਥਾ ਹੱਲ ਕਰ ਰਹੇ ਜੀ ਬਾਕੀ ਪਹਿਲਾਂ ਰੈੱਡ ਬੋਡੀ ਚੁੱਕ ਲਈ ਹੈ ਬਾਕੀ ਕਾਰਵਾਈ ਕਰ ਰਹੇ ਆਇਓ ਮੌਕੇ ਤੇ ਭੱਜ ਗਿਆ ਸਾਡਾ ਡਰਾਈਵਰ ਹਾਂਜੀ ਬਾਕੀ ਤੁਹਾਨੂੰ ਬਾਈਟ ਜਿਹੜੀ ਸਾਡੇ ਸੀਨੀਅਰ ਅਫਸਰ ਦੇ ਦੇਣਗੇ ਅਸੀਂ ਮੌਕੇ ਤੇ ਥੋੜੀ ਇਹ ਕਰ ਲਈਏ ਤਫ਼ਤੀਸ਼ ਕਰਦੇ ਹਾਂ ਸਰ ਕੀ ਕਾਰਵਾਈ ਕੀਤੀ ਜਾ ਰਹੀ ਸਾਡੇ ਵੱਲੋਂ ਕਾਰਵਾਈ ਪਰਚਾ ਦਰਜ ਕਰਾਂਗੇ ਸ਼੍ਰੀ ਪਤੋ ਮੇਰਾ ਨਾਮ ਪ੍ਰਿਆਹ ਕੋਣ ਲੱਗਦੇ ਸੀ ਤੁਹਾਡੇ ਮੇਰੇ ਪਾਪਾ ਅੱਛਾ ਜੀ ਕਿੱਦਾਂ ਆਇਆ ਉਹ ਕਰਤਾ ਦਾ ਪਤਾ ਲੱਗਾ ਨਹੀਂ ਸਵੇਰੇ ਸਵੇਰੇ ਇੱਧਰ ਆਏ ਦੁੱਧ ਦੁੱਧ ਲੈਣ ਪਤਨੀ ਟਰੱਕ ਨੇ ਸਾਈਡ ਮਾਰ ਦਿੱਤੀ ਜੀ ਹੁ ਕਿੰਨੀ ਉਮਰ ਸੀ ਉਹਨਾਂ ਦੀ ਹੋ ਗਈ 50 ਸਾਲ 50 55 ਸਾਲ ਦੀ ਹੁਣ ਮੰਗ ਕੀ ਕਰਦੇ 85 ਮੰਗ ਦਾ ਇਹ ਕਰਦੇ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਦੁੱਧ ਲੈਣ ਆਏ ਸੀ ਹਾਂ ਜੀ